ਸਿਰਫ ਪੰਜਾਹ ਰੁਪਏ ਖਰਚ ਕੇ ਆਪਾਂ ਇੰਨਾ ਵਧੀਆ ਚਾਕਲੇਟ ਕੇਕ ਹੈ ਜਿਹੜਾ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਬਹੁਤ ਹੀ ਘੱਟ ਸਮਾਂ ਲੱਗੂਗਾ, ਇੰਨਾ ਜ਼ਿਆਦਾ ਟੇਸਟੀ ਬਣੂਗਾ ਕਿ ਬਾਰ-ਬਾਰ ਤੁਸੀਂ ਇਸ ਤਰੀਕੇ ਦਾ ਹੀ ਇਹੀ ਕੇਕ ਹੈ ਜਿਹੜਾ ਘਰ ਦੇ ਵਿੱਚ ਬਣਾਓਗੇ। ਚਲੋ ਜੀ, ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਸਿਰਫ ਦੋ ਚੀਜ਼ਾਂ ਤੋਂ ਚਾਕਲੇਟ ਕੇਕ ਬਣਾ ਕੇ ਤਿਆਰ ਕਰਾਂਗੇ। ਚਾਕਲੇਟ ਕੇਕ ਹੈ ਜਿਹੜਾ ਬਾਜ਼ਾਰ ਦੇ ਵਿੱਚੋਂ ਬਹੁਤ ਮਹਿੰਗਾ ਮਿਲਦਾ, ਪਰ ਘਰ ਦੇ ਵਿੱਚ ਸਿਰਫ ਦੋ ਚੀਜ਼ਾਂ ਤੋਂ ਆਪਾਂ ਬਹੁਤ ਘੱਟ ਸਮੇਂ 'ਚ ਜਿਹੜਾ ਇਹ ਕੇਕ ਬਣਾ ਕੇ ਤਿਆਰ ਕਰ ਲਾਂਗੇ। ਨਾ ਹੀ ਤੁਹਾਨੂੰ ਚਾਕਲੇਟ ਦੀ ਜ਼ਰੂਰਤ ਹੈ, ਨਾ ਤੁਹਾਨੂੰ ਕੋਕੋ ਪਾਊਡਰ ਦੀ ਜ਼ਰੂਰਤ ਹੈ। ਚਲੋ ਜੀ, ਫਿਰ ਇਹ ਕੇਕ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਨੂੰ। ਜੀ ਆਪਾਂ ਬਿਨਾਂ ਆਵਨ ਤੋਂ ਕੜਾਹੀ ਦੇ ਵਿੱਚ ਬੇਕ ਕਰਾਂਗੇ। ਕੜਾਹੀ ਪਹਿਲਾਂ ਹੀ ਆਪਾਂ ਚੁੱਲ੍ਹੇ ਤੇ ਰੱਖ ਲਈ ਤੇ ਇਹ ਮੇਰੇ ਕੋਲੇ ਹੈਗਾ ਨਮਕ। ਇਹ ਪਹਿਲਾਂ ਵੀ ਇੱਕ ਦੋ ਵਾਰੀ ਮੈਂ ਵਰਤਿਆ, ਜਦੋਂ ਬੇਕਿੰਗ ਕਰਦੀ ਹੁੰਨੀ ਹਾਂ, ਮੈਂ ਸਾਂਭ ਕੇ ਰੱਖ ਦਿੰਦੀ ਹੁੰਨੀ ਆ। ਤੇ ਇਹਨੂੰ ਕੜਾਹੀ ਦੇ ਵਿੱਚ ਇਸ ਤਰੀਕੇ ਨਾਲ ਫੈਲਾ ਦਿਆਂਗੇ। ਤੇ ਮੇਰੇ ਕੋਲ ਇਸ ਤਰੀਕੇ ਦਾ ਸਟੈਂਡ ਹੈ। ਜੇਕਰ ਤੁਹਾਡੇ ਕੋਲ ਸਟੈਂਡ ਨਾ ਹੋਇਆ, ਕੋਈ ਵੀ ਪਲੇਟ ਜਾਂ ਕੌਲੀ ਮੂਧੀ ਮਾਰ ਕੇ ਰੱਖ ਦਿਓ ਇਹਦੇ ਵਿੱਚ। ਇਸ ਤਰੀਕੇ ਨਾਲ ਆਪਾਂ ਇਹ ਸਟੈਂਡ ਰੱਖ ਦਿਆਂਗੇ ਤੇ ਉਸ ਤੋਂ ਬਾਅਦ ਥਾਲ ਦੀ ਮਦਦ ਨਾਲ ਆਪਾਂ ਕੜਾਹੀ ਨੂੰ ਢੱਕ ਦਿਆਂਗੇ ਤੇ ਇਹਨੂੰ ਪੰਜ ਮਿੰਟ ਹੈ ਜਿਹੜਾ ਫੁੱਲ ਫਲੇਮ ਤੇ ਪ੍ਰੀ ਹੀਟ ਹੋਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਕੇਕ ਹੈ ਜਿਹੜਾ ਇਹ 'ਚ ਬੇਕ ਕਰਾਂਗੇ।
ਤੇ ਇੱਥੇ ਜੀ ਆਪਣੇ ਕੋਲੇ ਓਰੀਓ ਬਿਸਕਿਟ ਹੈ। ਇਹ ਚਾਕਲੇਟ ਵਾਲੇ ਬਿਸਕਿਟ ਤੁਸੀਂ ਕੋਈ ਵੀ ਵਰਤ ਸਕਦੇ ਹੋ। ਆਪਾਂ ਚਾਕਲੇਟ ਕੇਕ ਬਣਾ ਰਹੇ ਹਾਂ। ਆਪਣੇ ਕੋਲੇ ਤਿੰਨ ਪੈਕੇਟ ਹੈ ਇਹ ਛੋਟੇ। ਤੇ ਇਸ ਤਰੀਕੇ ਨਾਲ ਮਿਕਸੀ ਵਾਲੇ ਜੱਗ ਦੇ ਵਿੱਚ ਆਪਾਂ ਇਹ ਬਿਸਕਿਟ ਹੈ ਜਿਹੜੇ ਐਡ ਕਰ ਦਿਆਂਗੇ। ਅੱਧਾ ਕੁ ਪੈਕਟ ਹੈ ਜਿਹੜਾ ਆਪਾਂ ਕੇਕ ਨੂੰ ਡੈਕੋਰੇਟ ਕਰਨ ਦੇ ਲਈ ਬਚਾ ਕੇ ਰੱਖ ਲਾਂਗੇ। ਤੇ ਹੁਣ ਆਪਾਂ ਇਹਦੇ ਨਾਲ ਪਾਊਡਰ ਬਣਾ ਲਾਂਗੇ। ਜੇ ਮਿਕਸੀ ਵਾਲੇ ਜੱਗ ਦੇ ਵਿੱਚ ਤੁਸੀਂ ਪਾਊਡਰ ਨਾ ਬਣਾਉਣਾ ਹੋਇਆ, ਕਿਸੇ ਵੀ ਲਿਫਾਫੇ ਦੇ ਵਿੱਚ ਇਹਨੂੰ ਐਡ ਕਰ ਲਿਓ ਤੇ ਇਹਨੂੰ ਕੁੱਟ ਕੇ ਇਸ ਤਰੀਕੇ ਨਾਲ ਬਰੀਕ ਬਣਾ ਲਿਓ। ਲਓ ਜੀ, ਇਹ ਬਿਲਕੁਲ ਬਰੀਕ ਆਪਾਂ ਇਸ ਤਰੀਕੇ ਦਾ ਪਾਊਡਰ ਬਣਾ ਲਿਆ ਤੇ ਇਹਨੂੰ ਇੱਕ ਡੋਂਗੇ ਦੇ ਵਿੱਚ ਐਡ ਕਰ ਲਾਂਗੇ।
ਤੇ ਹੁਣ ਜੀ ਇਹਦੇ ਵਿੱਚ ਨਾ ਆਪਾਂ ਇਸ ਤਰੀਕੇ ਨਾਲ ਦੁੱਧ ਐਡ ਕਰਾਂਗੇ, ਬਿਲਕੁਲ ਥੋੜਾ ਥੋੜਾ, ਤੇ ਇਹਨੂੰ ਮਿਕਸ ਕਰਦੇ ਜਾਵਾਂਗੇ। ਤੁਸੀਂ ਪਾਣੀ ਨਾਲ ਵੀ ਇਹ ਘੋਲ ਆ ਜਿਹੜਾ ਤਿਆਰ ਕਰ ਸਕਦੇ ਹੋ, ਪਰ ਦੁੱਧ ਨਾਲ ਜ਼ਿਆਦਾ ਵਧੀਆ ਟੇਸਟ ਆਊਗਾ। ਤੇ ਜ਼ਿਆਦਾ ਦੁੱਧ ਨਹੀਂ ਐਡ ਕਰਨਾ, ਕਿਉਂਕਿ ਜ਼ਿਆਦਾ ਆਪਾਂ ਇਹਨੂੰ ਪਤਲਾ ਨਹੀਂ ਬਣਾਉਣਾਗਾ। ਤੇ ਜਿਹੜਾ ਦੁੱਧ ਹੈ ਨਾ, ਉਹ ਜ਼ਿਆਦਾ ਫਰਿੱਜ ਵਾਲਾ ਠੰਡਾ ਨਹੀਂ ਹੋਣਾ ਚਾਹੀਦਾ, ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾਗਾ। ਇਹਦੇ ਵਿੱਚ ਜ਼ਿਆਦਾ ਗੰਢਾਂ ਨਾ ਬਣਨ, ਤੁਸੀਂ ਵਿਸਕਰ ਦੀ ਮਦਦ ਨਾਲ ਇਹਨੂੰ ਮਿਕਸ ਕਰਕੇ ਬਣਾ ਲਿਓ ਇਸ ਤਰੀਕੇ ਨਾਲ। ਹਜੇ ਇਹ ਬਹੁਤ ਗਾੜਾ, ਦੇਖੋ, ਥੋੜਾ ਜਿਹਾ ਦੁੱਧ ਆਪਾਂ ਇਹਦੇ ਵਿੱਚ ਹੋਰ ਐਡ ਕਰ ਲਾਂਗੇ। ਯਾਨੀ ਕਿ ਤਿੰਨ ਪੈਕਟ ਜਿਹੜੇ ਆਪਣੇ ਕੋਲੇ ਬਿਸਕਟਾਂ ਦੇ ਸੀਗੇ ਤੇ ਉਹਦੇ ਵਿੱਚ ਨਾ ਚਾਰ ਪੰਜ ਚਮਚੇ ਜਿਹੜੇ ਦੁੱਧ ਦੇ ਲੱਗ ਜਾਣਗੇ ਫੁੱਲ ਭਰ ਕੇ। ਤੇ ਇਸ ਘੋਲ ਨੂੰ ਜੀ ਇਸ ਤਰੀਕੇ ਨਾਲ ਜਿਹੜਾ ਆਪਾਂ ਤਿਆਰ ਕਰ ਲਿਆ। ਦੇਖੋ, ਇਸ ਤੋਂ ਪਤਲਾ ਨਾ ਰੱਖਿਓ ਤੁਸੀਂ, ਫਿਰ ਕੇਕ ਹੈ ਜਿਹੜਾ ਉਹ ਖਰਾਬ ਹੋ ਜਾਊਗਾ। ਇੰਨਾ ਕੁ ਗਾੜਾ ਜ਼ਰੂਰ ਰੱਖਿਓ ਵੀ ਦੁੱਧ ਨਾ ਜ਼ਿਆਦਾ ਐਡ ਕਰਿਓ। ਤੇ ਹੁਣ ਜੀ ਇਹਦੇ ਵਿੱਚ ਇੱਕ ਪੈਕਟ ਆਪਾਂ ਇਨੋ ਦਾ ਐਡ ਕਰ ਦਿਆਂਗੇ। ਇਹ ਕੇਕ ਨੂੰ ਬਣਾਉਣਾ ਬਹੁਤ ਹੀ ਆਸਾਨ ਹੈਗਾ ਤੇ ਘੱਟ ਤੋਂ ਘੱਟ ਸਮਾਨ ਦੇ ਨਾਲ ਇਹ ਬਣ ਜੂ। ਬਸ ਬਿਲਕੁਲ ਥੋੜਾ ਜਿਹਾ ਦੁੱਧ, ਯਾਨੀ ਕਿ ਅੱਧਾ ਕੁ ਚਮਚਾ ਆਪਾਂ ਦੁੱਧ ਐਡ ਕਰ ਦਿਆਂਗੇ ਵੀ ਇਨੋ ਹੈ ਜਿਹੜੀ ਉਹ ਐਕਟਿਵ ਹੋ ਜੇ, ਤੇ ਇਹਦੇ ਨਾਲ ਮਿਕਸ ਕਰ ਦਿਆਂਗੇ ਇਸ ਤਰੀਕੇ ਨਾਲ, ਬਿਲਕੁਲ ਹਲਕੇ ਹੱਥਾਂ ਨਾਲ।
ਤੇ ਹੁਣ ਜੀ ਕੇਕ ਨੂੰ ਆਪਾਂ ਬੇਕ ਕਰਾਂਗੇ ਡੋਂਗੇ ਦੇ ਵਿੱਚ, ਕਿਉਂਕਿ ਡੋਂਗਾ ਜਿਹੜਾ ਆਸਾਨੀ ਨਾਲ ਆਪਾਂ ਨੂੰ ਘਰੋਂ ਮਿਲ ਜਾਂਦਾ, ਕੇਕ ਟਿਨ ਜਿਹੜੀ ਘਰੇ ਨਹੀਂ ਹੁੰਦੀ। ਤਾਂ ਇਹਨੂੰ ਆਪਾਂ ਰਿਫਾਇੰਡ ਤੇਲ ਨਾਲ ਨਾ ਗਰੀਸ ਕਰ ਲਾਂਗੇ ਇਸ ਤਰੀਕੇ ਨਾਲ ਸਾਰੀਆਂ ਕਿਨਾਰੀਆਂ ਤੋਂ। ਤੇ ਇਸ ਤਰੀਕੇ ਨਾਲ ਜੀ ਬੈਟਰ ਹੈ ਜਿਹੜਾ ਆਪਾਂ ਡੋਂਗੇ ਦੇ ਵਿੱਚ ਐਡ ਕਰ ਲਿਆ, ਤੇ ਡੋਂਗੇ ਨੂੰ ਜ਼ਿਆਦਾ ਫੁੱਲ ਨਾ ਭਰਿਓ ਕਿਉਂਕਿ ਕੇਕ ਹੈ ਜਿਹੜਾ ਬਾਅਦ ਚ ਫੁੱਲੂਗਾ। ਤੇ ਕੜਾਹੀ ਨੂੰ ਪ੍ਰੀ ਹੀਟ ਕਰ ਲਿਆ ਜੀ ਇਸ ਤਰੀਕੇ ਨਾਲ, ਤੇ ਇਹਦੇ ਵਿੱਚ ਆਪਾਂ ਰੱਖ ਦਿਆਂਗੇ ਇਹ ਡੋਂਗਾ ਤੇ ਕੜਾਹੀ ਨੂੰ ਆਪਾਂ ਉੱਪਰੋਂ ਢੱਕ ਦਿਆਂਗੇ। ਤੇ ਇਸ ਤਰੀਕੇ ਨਾਲ ਜੀ ਕੜਾਹੀ ਨੂੰ ਆਪਾਂ ਢੱਕ ਕੇ ਰੱਖਤਾ। ਜਿਹੜਾ ਇਹ ਬਿਸਕੁਟਾਂ ਦਾ ਆਪਾਂ ਕੇਕ ਤਿਆਰ ਕਰਦੇ ਨੇ, ਬਹੁਤ ਘੱਟ ਸਮੇਂ 'ਚ ਬੇਕ ਹੋ ਜਾਂਦਾ, ਜਾਣੀ ਕਿ ਇਹਨੂੰ ਵੀਹ ਕੁ ਮਿੰਟ ਲੱਗਣਗੇ ਬਸ। ਪੰਦਰਾਂ ਵੀਹ ਮਿੰਟਾਂ ਦੇ ਵਿੱਚ ਬਿਲਕੁਲ ਹਲਕੀ ਜਿਹੀ ਅੱਗ ਤੇ ਇਹ ਬੇਕ ਹੋ ਜਾਊਗਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਬੇਕ ਹੋਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਸਿਰਫ ਇੱਕ ਦੋ ਚੀਜ਼ਾਂ ਦੇ ਨਾਲ ਹੀ ਇਹਨੂੰ ਸਜਾ ਕੇ ਜਿਹੜਾ ਸਰਵ ਕਰ ਸਕਦੇ ਹਾਂ। ਬਹੁਤ ਹੀ ਘੱਟ ਖਰਚੇ 'ਚ ਅਤੇ ਬਹੁਤ ਹੀ ਘੱਟ ਸਮੇਂ 'ਚ ਜਿਹੜਾ ਇਹ ਕੇਕ ਬਣ ਕੇ ਤਿਆਰ ਹੋ ਜਾਊਗਾ ਤੇ ਬਹੁਤ ਜ਼ਿਆਦਾ ਟੇਸਟੀ ਬਣੂਗਾ।
ਤੇ ਹੁਣ ਜੀ ਕੇਕ ਬੇਕ ਹੋ ਗਿਆ। ਬੇਕ ਕਰਨ ਤੋਂ ਬਾਅਦ ਕੇਕ ਨੂੰ ਠੰਡਾ ਜ਼ਰੂਰ ਕਰ ਲਿਓ। ਜਦੋਂ ਕੇਕ ਠੰਡਾ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨੂੰ ਸਜਾਵਾਂਗੇ। ਇਹ ਮੇਰੇ ਕੋਲੇ ਚਾਕਲੇਟ ਸਿਰਪ ਹੈ ਜੋ ਕਿ ਮੈਂ ਘਰ ਦੇ ਵਿੱਚ ਹੀ ਬਣਾਇਆ ਸੀ, ਥੋੜ੍ਹਾ ਜਿਹਾ ਗਾੜਾ ਬਣ ਗਿਆ ਇਹ, ਇਸ ਤਰੀਕੇ ਨਾਲ ਫਰਿੱਜ 'ਚ ਰੱਖਤਾ ਸੀ। ਤੇ ਤੁਸੀਂ ਚਾਕਲੇਟ ਨੂੰ ਮੈਲਟ ਕਰਕੇ ਵੀ ਵਰਤ ਸਕਦੇ ਹੋ। ਤੇ ਇਸ ਦੇ ਉੱਪਰ ਆਪਾਂ ਇਹ ਲਗਾ ਦਿਆਂਗੇ। ਚੰਗੇ ਤਰੀਕੇ ਨਾਲ ਕੇਕ ਨੂੰ ਜਿਹੜਾ ਆਪਾਂ ਕਵਰ ਕਰ ਦਿਆਂਗੇ। ਇਸ ਦੇ ਨਾਲ ਕੇਕ ਹੈ ਜਿਹੜਾ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗੂਗਾ ਤੇ ਦੇਖਣ ਦੇ ਵਿੱਚ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਹੁਣ ਆਪਾਂ ਜਿਹੜੇ ਚਾਕਲੇਟ ਵਾਲੇ ਬਿਸਕਿਟ ਬਚਾਏ ਸੀ, ਉਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਕ੍ਰਸ਼ ਕਰ ਲਿਆ ਸੀ ਤੇ ਇਹ ਆਪਾਂ ਇਸ ਤਰੀਕੇ ਨਾਲ ਜਿਹੜਾ ਸਜਾ ਦਿਆਂਗੇ। ਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਆਪਾਂ ਹੋਰ ਸਜਾ ਦਿਆਂਗੇ ਕੇਕ ਨੂੰ। ਤੁਸੀਂ ਡਰਾਈ ਫਰੂਟ ਵੀ ਵਰਤ ਸਕਦੇ ਹੋ, ਜੋ ਵੀ ਚੀਜ਼ ਘਰ ਦੇ ਵਿੱਚ ਹੋਈ ਤੁਹਾਨੂੰ ਵਧੀਆ ਲੱਗਿਆ ਉਹਦੇ ਨਾਲ ਹੀ ਸਜਾ ਲਿਓ। ਤੇ ਜਾਂ ਫਿਰ ਬਿਸਕਿਟ ਆ ਜਿਹੜੇ ਉੱਪਰ ਤੁਸੀਂ ਉਹ ਰੱਖ ਸਕਦੇ ਹੋ ਅੱਧੇ ਅੱਧੇ ਟੁਕੜੇ ਕਰਕੇ ਬਿਸਕਿਟਾਂ ਦੇ। ਤੇ ਲਓ ਜੀ, ਫਾਈਨਲ ਲੁੱਕ ਇਸ ਤਰੀਕੇ ਦੀ ਹੈ ਇਹ ਕੇਕ ਦੀ। ਬਹੁਤ ਹੀ ਵਧੀਆ ਕੇਕ ਹੈ ਜਿਹੜਾ ਬਣ ਕੇ ਤਿਆਰ ਹੋ ਗਿਆ। ਸੋ ਨੈਕਸਟ ਟਾਈਮ ਤੁਸੀਂ ਕਿਸੇ ਦਾ ਵੀ ਘਰੇ ਫੈਮਿਲੀ ਮੈਂਬਰ ਦਾ ਬਰਥਡੇ ਸੈਲੀਬ੍ਰੇਟ ਕਰੋਗੇ ਤਾਂ ਇਸ ਤਰੀਕੇ ਦਾ ਕੇਕ ਹੈ ਜਿਹੜਾ ਝਟਪਟ ਬਣਾ ਸਕਦੇ ਹੋ। ਜ਼ਰੂਰ ਇਸ ਕੇਕ ਦੀ ਰੈਸਪੀ ਨੂੰ ਘਰੇ ਟਰਾਈ ਕਰਿਓ।
ਤੇ ਸਿਰਫ ਦੋ ਚੀਜ਼ਾਂ ਦੇ ਨਾਲ ਆਪਾਂ ਘਰ ਦੇ ਵਿੱਚ ਹੈ ਜਿਹੜਾ ਕੇਕ ਤਿਆਰ ਕਰ ਲਿਆ ਜੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਤੁਸੀਂ ਵੀ ਇਸ ਕੇਕ ਦੀ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ। ਇਸ ਤਰੀਕੇ ਨਾਲ ਕੇਕ ਜ਼ਰੂਰ ਬਣਾਇਓ ਘਰੇ, ਬਹੁਤ ਹੀ ਟੇਸਟੀ ਬਣੂਗਾ ਤੇ ਸਭ ਨੂੰ ਪਸੰਦ ਆਊਗਾ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।